ਉੱਥੇ ਐਵੇਂ ਨਾ ਸਿਰ ਅੜਾਉਂਦਾ ਫਿਰ, ਕੋਈ ਲਾਹੁਣ ਲੱਗਾ ਵੀ ਮਿੰਟ ਲਾਊ ਫਿਰ। ਸਨਾਤਨੀ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ। ਇਹ ਮੰਦਰ, ਇਹ ਜਾਂ ਮਸੀਤਾਂ ਰੱਬ ਦੇ ਘਰੇ ਹੀ ਸੀ। ਚਲੋ ਉਹਨੇ ਮਸਜਿਦ ਬਣਾਈ, ਤੁਸੀਂ ਤੋੜ ਕੇ ਮੰਦਰ ਬਣਾ ਲਿਆ, ਪਰ ਕਿਸੇ ਦਾ ਮੂੰਹ ਤਾਂ ਨਾ ਚੜਾਓ। ਦੂਜਿਆਂ ਦੀਆਂ ਚੱਪਲਾਂ ਝਾੜਨ ਨਾਲ ਅਸੀਂ ਪੰਥਕ ਨਹੀਂ ਰਹਿੰਦੇ। ਤੇ ਆ ਜਿਹੜਾ ਆ ਸਾਡੇ ਵਾਲੇ ਲੌਂਗ ਲੈਣਾ, ਇਹਨਾਂ ਨੂੰ ਬਹੁਤਾ ਹੀ ਚਾਅ ਚੜ ਗਿਆ ਸਨਾਤਨੀ ਬਣਨ ਦਾ। ਇਹਨਾਂ ਨੂੰ ਕਹੋ ਵੀ ਗੁਰੂ ਕੇ ਸਿੰਘ ਹੀ ਬਣ ਜਾਓ, ਹਜੇ ਤਾਂ ਉਹ ਹੀ ਨਹੀਂ ਬਣੇ ਆਪਾਂ। ਝੋਲੀ ਚੁੱਕ ਬਣਨਾ ਬਣ modi ਕਿਆਂ ਦਾ ਕਿਸ ਦਾ, ਪਰ ਪੰਥ ਆਪਣੇ ਆਪ ਨੂੰ ਪੰਥ ਨਾ ਸਮਝ।
ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪੇ ਬੜੀ ਕਰੇਗੀ ਮੌਜ। ਅੱਜ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੇ ਸਮੇਂ ਦੀ ਚੌਂਕੀ ਸੀ ਜਿਹੜੀ, ਉਹਦਾ ਦੁਬਾਰਾ ਕਬਜ਼ਾ Sikh ਕੌਮ ਦੇ ਵੱਲੋਂ ਲੈ ਲਿਆ ਗਿਆ। ਮੋਰਾਂਵਾਲੀ ਸਾਹਿਬ, ਕਿੱਦਾਂ ਵੇਖਦੇ ਹੋ, ਅੱਜ Sikh ਕੌਮ ਦੁਬਾਰਾ ਮੋਰਚੇ ਫਤਿਹ ਕਰਨ ਵੱਲ ਵਧੀ ਹੈ?
ਬਹੁਤ ਇਸ ਗੱਲ ਦੀ ਵਧਾਈ ਹੋਵੇ ਸਾਰੇ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਯੋਗਦਾਨ ਪਾਇਆ, ਜਾਂ ਜਿਹੜੇ ਜਿੰਨੇ ਵੀ ਆਏ ਨੇ, ਅੱਜ ਵੀ ਜਿੰਨੇ ਪਹੁੰਚੇ ਨੇ, ਉਹਨਾਂ ਸਾਰਿਆਂ ਨੂੰ। ਕਿਤੇ ਆ ਦੁੱਧ ਦੇ ਲੰਗਰ, ਜਲੇਬੀਆਂ ਦੇ ਲੰਗਰ ਚੱਲਦੇ ਆ, ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀ ਗੱਲ ਚੱਲੀ ਆ, ਇਹ ਗੱਲ ਦੀ ਬਹੁਤ ਵੱਡੀ ਖੁਸ਼ੀ ਆ। ਅੱਜ ਤੇ ਪਹਿਲਾਂ ਵੀ ਸੋਭਾ ਸਿੰਘ ਦੇ ਰਾਹੀਂ ਨਗਮਾ ਸੰਗਤਾਂ ਤੇ ਪਹੁੰਚਦਾ ਕੀਤਾ ਸੀ। ਉਹ ਮੈਂ ਕਹਿੰਦਾ ਉਹਦੇ ਕੋਲੋਂ ਦੋ ਕੁ ਲਾਈਨਾਂ ਹੌਲੀ ਜਿਹੀ ਰੱਖ ਕੇ ਸੁਣਾ ਦੇ।
ਰਾਜਿਆ ਲਾਹੌਰ ਦਿਆ, ਰਾਜਿਆ ਲਾਹੌਰ ਦਿਆ, ਲੈ ਤੂੰ ਸਾਡੀ ਸਾਰ ਵੇ, ਇੱਕ ਅੱਖ ਨਾ ਨਾ ਸਾਨੂੰ ਵੇਖੇ ਸਰਕਾਰ ਵੇ, ਰਾਜਿਆ ਲਾਹੌਰ ਦਿਆ। ਓ ਖਤਰੇ ਚ ਬੋਲੀ ਵਿੱਚ ਖਤਰੇ ਕਿਸਾਨ ਵੇ, ਚਾਹੁੰਦੇ ਆ ਮੁਕਾਉਣੀ ਸਾਡੀ ਜੱਗ ਤੋਂ ਪਹਿਚਾਨ। ਮਲਮ ਤੂੰ ਲਾ ਦੇ ਲੱਗੇ, ਮਲਮ ਤੂੰ ਲਾ ਦੇ ਲੱਗੇ ਫੱਟ ਬੇਸ਼ੁਮਾਰ ਵੇ, ਇੱਕ ਅੱਖ ਨਾ ਨਾ ਸਾਨੂੰ ਵੇਖੇ ਸਰਕਾਰ ਵੇ, ਰਾਜਿਆ ਲਾਹੌਰ ਦਿਆ।
ਅੱਜ ਬੋਲੀ ਵੀ ਉਹ ਵੀ ਖਤਰੇ 'ਚ ਐ, ਜਗ੍ਹਾ ਜਗ੍ਹਾ ਉਹ ਵੀ ਖਤਰੇ 'ਚ, ਕਿਸਾਨ ਉਹ ਵੀ ਖਤਰੇ 'ਚ, ਮਜ਼ਦੂਰ ਉਹ ਵੀ ਖਤਰੇ 'ਚ, ਤੇ ਗੱਲਾਂ ਕਰੀ ਜਾਂਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਇਹ ਰਾਜ ਸੀ ਉਹਦਾ। ਉਹ ਤੇ ਕਾਲ ਪਏ ਦੇ ਉੱਤੇ ਖੁੱਲੇ ਗੱਫੇ ਵਰਤਾਉਂਦਾ ਸੀ। ਇਹ ਚੁੱਕ ਚੁੱਕ ਕੇ ਆਪੋ ਆਪਣੇ ਘਰਾਂ ਨੂੰ ਲੈ ਕੇ ਤੁਰ ਪਏ। ਜਿਹੜੇ ਟਿੱਚਰਾਂ ਕਰਦੇ ਸੀ ਵੀ ਆ ਜੀ ਅਸੀਂ ਬਦਲਾਅ ਲਿਆਵਾਂਗੇ, ਇਹ ਨਹੀਂ ਸਾਰਿਆਂ ਦਾ ਹੀ, ਸਾਰਿਆਂ ਨੂੰ ਹੀ ਪਿੱਛੇ ਛੱਡ ਦਿੱਤਾ। ਸਿਕਿਉਰਟੀਆਂ 'ਚ ਘਰਦਿਆਂ ਦਾ ਫਲਾਨਾ ਧਮਕਾਨਾ। ਇਹ ਗੱਲ ਹੁਣ ਸਿੱਧ ਹੋ ਗਈ ਆ ਵੀ ਜਿਹੜਾ ਕੁਰਸੀ ਤੇ ਬਹਿ ਜਾਂਦਾ ਨਾ, ਉਹ ਵਿਚਾਰੇ ਦਾ ਵੱਸ ਹੀ ਨਹੀਂ ਰਹਿੰਦਾ। ਉਹਨੂੰ ਏਜੰਸੀਆਂ ਜਿੱਦਾਂ ਚਲਾਉਂਦੀਆਂ ਉਹਨੂੰ ਚੱਲਣਾ ਹੀ ਪੈਂਦਾ। ਉਹ ਤਾਂ ਕਠਪੁਤਲੀ ਆ, ਉਹ ਨਚਾਉਂਦੇ ਆ, ਉਹਨੂੰ ਨੱਚਣਾ ਹੀ ਪੈਂਦਾ। ਇਹਦੇ ਲਈ ਖਾਲਸਾ ਆਜ਼ਾਦ ਹੀ ਚੰਗਾ। ਐਦਾਂ ਹੀ ਡਟ ਕੇ ਖੜੋ, ਜੋ ਕੋਈ ਤੁਹਾਡੇ ਪੰਥ ਦਾ ਪੁਰਾਤਨ ਹੈ ਉਹਨੂੰ ਸਾਂਭੋ।
ਮੈਂ ਸ਼ੁਰੂਆਤ ਕੀਤੀ ਸੀ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਲੱਗਦਾ ਕਿ ਅੱਜ ਜਿਹੜਾ ਸਮਾਂ ਹੈ ਉਧਰ ਨੂੰ ਤਬਦੀਲ ਹੁੰਦਾ ਜਾ ਰਿਹਾ।
ਨਹੀਂ ਵੇਖੋ, ਇਹ ਜਿਹੜਾ ਨਾ ਦੋਹਰਾ ਸੰਪੂਰਨ ਹੈ ਬਹੁਤ ਵੱਡਾ ਆ। ਮਹਾਰਾਜ ਨੇ ਇਹ ਜਿਹੜੀ ਗੱਲ ਇਹ ਤੋਂ ਜਿੱਥੋਂ ਸ਼ੁਰੂ ਹੋਈ ਨਾ, ਉਹ ਤੋਂ ਪਹਿਲਾਂ ਇਹ ਵੀ ਕਿਹਾ, ਉੱਠ ਗਈ ਸ਼ਫਾ ਮਲੇਸ਼ ਕੀ, ਕਰ ਕੂੜਾ ਪਾਸਾਰ, ਡਾਂਕਾ ਬਾਜੇ ਫਤਿਹ ਕਾ ਨੇ ਕਲੰਕ ਅਵਤਾਰ।
ਨੇਕ ਲੰਕੇ
ਉੱਠ ਗਈ ਆ, ਫਿਰ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਬੜੀ ਕਰੇਗੀ ਮੌਜ।
ਲੇਗਾ ਸੀਸ।
ਪਰ ਗੁਰੂ ਕੀ ਫੌਜ ਬਣਾਂਗੇ ਤਾਂ ਬੈਠਾਂਗੇ, ਰਾਜ ਕਰੇਗਾ ਖਾਲਸਾ। ਖਾਲਸੇ ਬਣਾਂਗੇ ਤਾਂ ਰਾਜ ਕਰਾਂਗੇ, ਖਾਲਸੇ ਬਣਨ ਨੂੰ ਤਿਆਰ ਨਹੀਂ ਅਸੀਂ। ਖਾਲਸੇ ਦੀ ਤਾਂ ਪਹਿਲੀ ਸਭ ਤੋਂ ਨਿਸ਼ਾਨੀ ਹੈ ਆ ਵੀ ਸਭ ਤੋਂ ਪਹਿਲਾਂ ਸਾਬਤ ਸੂਰਤ ਦਸਤਾਰ ਸਿਰਾ। ਖਾਲਸੇ ਦੀ ਨਿਸ਼ਾਨੀ ਹੈ ਤਮਾਕੂ ਵੱਲ ਝਾਕਣਾ ਨਹੀਂ। ਅੱਜ ਜਿੰਨਾ Punjab ਦੇ ਵਿੱਚ ਤਮਾਕੂ ਆ ਗਿਆ ਕਿਤੇ ਵੀ ਨਹੀਂ। ਸਾਡੇ ਸਿੱਖਾਂ ਦੇ ਘਰਾਂ 'ਚ ਬਾੜਤਾ ਅਗਲਿਆਂ ਨੇ, ਚੰਗੇ ਭਲਿਆਂ ਦੇ ਮੂੰਹਾਂ 'ਚ ਦਸਤਾਰਾਂ ਬੰਨੀਆਂ, ਉਹਨਾਂ ਦੇ ਕੋਈ ਸ਼ਰਮ ਕਰਨੀ ਚਾਹੀਦੀ ਆ। ਫੇਰ ਜਿਹੜੀ ਕੁਰਹਿਤ ਆ ਪਰ ਇਸਤਰੀ, ਫਿਰ ਜਿਹੜੀ ਕੁਰਹਿਤ ਆ ਕੁੱਠਾ ਨਹੀਂ ਖਾਣਾ, ਜਿਹੜੀ ਕੱਟੜਤਾ ਹੀ ਹਰੇਕ ਗੱਲ ਤੇ ਵਿਆਹ ਨਹੀਂ ਕਾ, ਉਹ ਵੀ ਗਲਤ ਹੋਇਆ। ਜਿੰਨਾ ਕੁ ਜਾਇਜ਼ ਓਨਾ ਕਰਨਾ ਚਾਹੀਦਾ। ਬਾਣੀਆਂ ਬੇਅੰਤ ਪੜ੍ਹੋ ਜਿੰਨੀ ਪੜ੍ਹ ਸਕਦੇ ਹੋ। ਪਰ ਇੱਕ ਸਭ ਤੋਂ ਵੱਡੀ ਗੱਲ ਆ, ਜਿਹੜੀ ਹਉਮੈ ਦੀ ਈਗੋ ਦੀ ਅੱਗ ਬਲ ਗਈ ਨਾ ਸਾਡੇ 'ਚ, ਵੀ ਇਹ ਦੂਜੇ ਨੂੰ ਦੇਖ ਕੇ ਝੱਲਦੇ ਹੀ ਨਹੀਂ। ਜੇ ਕੋਈ ਦੂਜਾ ਕੋਈ ਗੱਲ ਕਰਦਾ ਅੱਗੇ ਲਾ ਕੇ, ਉਹਦਾ ਅਹਿਸਾਨ ਨਹੀਂ ਮੰਨਣਾ, ਉਹਦਾ ਸਤਿਕਾਰ ਤਾਂ ਰੱਖੋ। ਜੇ ਚੰਗਾ ਨਹੀਂ ਕਹਿ ਸਕਦੇ ਬੁਰਾ ਤਾਂ ਨਾ ਕਹੋ। ਇਹਨਾਂ ਵੀਰਾਂ ਨੇ ਯਤਨ ਕੀਤੇ, ਸਾਰੇ ਪੰਥ ਦਾ ਹੀ ਸਹਿਯੋਗ ਸੀ, ਸਾਰੀਆਂ ਪੋਸਟਾਂ ਪਾਈਆਂ, ਤਦੋਂ ਹੀ ਗੱਲ ਬਣੀ। ਕੋਈ ਲਹਿਰ ਤਦੋਂ ਹੀ ਬਣਦੀ ਆ, ਸ਼ੁਰੂਆਤ ਉਦੋਂ ਹੀ ਬਣਦੀ ਆ ਜਦੋਂ ਸਾਰੇ ਇਕੱਠੇ ਹੋ ਕੇ ਤੁਰ ਪੈਣ। ਇਹ ਪੈਰ ਰੱਖਣ ਨੂੰ ਜਗ੍ਹਾ ਮਿਲ ਗਈ, ਜਿਹੜੀ ਤੁਸੀਂ ਵੀ ਗੱਲ ਕਹੀ ਨਾ, ਪੈਰ ਰੱਖਣ ਨੂੰ ਜਗ੍ਹਾ ਮਿਲ ਗਈ ਆ। ਮੇਰਾ ਮਹਾਰਾਜ ਕਿਰਪਾ ਕਰੂ, ਬਹਿਣ ਦੀ ਖਲੋਣ ਦੀ ਪੰਥ ਆਪ ਹੀ ਬਣਾਈ ਜਾਊ ਹੌਲੀ ਹੌਲੀ।
ਮੇਰਾ ਆਖਰੀ ਸਵਾਲ ਹੈ, ਇਸ ਮੁੱਦੇ ਥੋੜਾ ਵੱਖਰਾ ਰਹੇਗਾ ਕਿ ਇੱਕ Nihang Singh ਹੋਣਾ ਦੀ ਪਿਛਲੇ ਦਿਨਾਂ ਪ੍ਰੈਸ ਕਾਨਫਰੰਸ ਬਹੁਤ ਚਰਚਾ ਚਾਹੀਏ, ਉਹ ਕਹਿੰਦੇ ਕਿ Sikh ਵੀ ਸਨਾਤਨੀ ਨੇ, ਕਹਿੰਦੇ ਸਨਾਤਨ ਦੇ ਨਾਲ, ਸ਼ਾਇਦ ਤੁਸੀਂ ਵੀ ਪ੍ਰੈਸ ਕਾਨਫਰੰਸ ਵੇਖੀ ਹੋਵੇ ਉਸ ਨਿਹੰਗ ਕਹਿੰਦੇ Sikh ਤੇ ਸਨਾਤਨੀ ਕਹਿੰਦੇ ਇੱਕੋ ਹੀ ਨੇ, ਕਹਿੰਦੇ ਅਸੀਂ ਉਹਨਾਂ ਦੇ ਵਿੱਚੋਂ ਹੀ ਨਿਕਲੇ।
ਕਿੱਦਾਂ ਕਿੱਦਾਂ ਦੁਬਾਰਾ ਕਿਉਂ ਕਿਹਨ ਕਿਹਾ?
ਇੱਕ Nihang Singh ਪ੍ਰੈਸ ਕਾਨਫਰੰਸ।
ਉਹ ਯਾਰ ਇੱਕ ਬੰਦੇ ਕਰਕੇ ਸਾਰੇ ਪੰਥ ਨੂੰ, ਸਾਰੇ ਨਿਹੰਗਾਂ ਸਿੰਘਾਂ ਨੂੰ ਕੱਲ੍ਹ ਹੀ ਬਦਨਾਮ ਕਰੀ ਜਾਂਦੇ ਆ। ਉਹ ਕਰੇ, ਉਹਨੂੰ ਕਹਿ ਤੂੰ ਆਪਣੇ ਤੌਰ ਤੇ ਗੱਲ ਕਰ ਵੀ ਤੇਰੇ ਕੋਲ ਅਥਾਰਟੀ ਕੀ ਆ, ਵੀ ਤੂੰ ਕਿਹੜੇ ਦਲ ਪੰਥ ਦਾ ਜਥੇਦਾਰ ਆ, ਤੂੰ ਬੁੱਢਾ ਦਲ ਆ, ਤੂੰ ਤਰਨਾ ਦਲ ਆ, ਤੂੰ ਬਿਧੀ ਚੰਦੀਏ ਮਹਾਂਪੁਰਖ ਜਿਹੜੇ ਸਾਡੇ ਵੱਡੇ ਦਲ ਆ, ਜਾਂ ਉਹ ਕਿਹੜਾ ਆ ਤੂੰ? ਏਦਾਂ ਨਹੀਂ ਕੋਈ ਬਾਣਾ ਪਾ ਕੇ ਯਾਰ Nihang Singh ਥੋੜੀ ਬਣ ਜਾਂਦਾ। ਸਾਡੀ ਦਲਾਂ ਪੰਥਾਂ ਦੀ ਮਰਿਆਦਾ ਆ, ਉਹ ਜੋ ਕੁਝ ਵੀ ਕਰ ਕੱਤਰ ਰਿਹਾ ਆਪਣੇ ਤੌਰ ਤੇ ਕਰੀ ਜਾਏ, ਕਿਸੇ ਨੂੰ ਕੀ ਲੈਣਾ ਦੇਣਾ। ਪਰ ਇਹ ਕੀ ਪਤਾ ਵੀ ਉਹਦੇ ਸਿਰ ਉਹਦਾ ਫਸਾ ਕੇ ਦਮਾਲੇ 'ਚ ਉਹਨੂੰ ਪਵਾ ਕੇ ਲਿਆਇਆ ਕੌਣ ਆ? ਜੇ ਵਾਕਿਆ ਹੀ ਗੁਰੂ ਕਾ, ਬਾਕੀ ਉਹ ਕੌਣ ਹੁੰਦਾ ਏਡੀ ਗੱਲ ਕਹਿਣ ਵਾਲਾ? ਸਾਡੇ ਤਖਤ ਆ, ਸਾਡੀ ਕੋਈ ਮਰਿਆਦਾ ਆ, ਨਾਲੇ ਇਕੱਲਾ ਬੰਦਾ ਤਾਂ ਕਿਤੇ ਵੀ ਨਹੀਂ। ਜੇ ਗੁਰਮਤਾ ਵੀ ਕੋਈ ਕਰਦੇ, ਪੰਜ ਸਿੰਘ ਇਕੱਠੇ ਹੋ ਕੇ ਕਰਦੇ ਆ, ਉਹ ਇਕੱਲਾ ਕੌਣ ਹੁੰਦਾ ਏਦਾਂ ਕੋਈ ਗੱਲ ਕਰਨ ਵਾਲਾ?
ਉਹਨੂੰ ਆਪਣੀ ਅਕਲ ਨੂੰ ਹੱਥ ਮਾਰਨਾ ਚਾਹੀਦਾ ਵੀ ਠੀਕ ਆ, ਤੂੰ ਉਦਾਂ ਲੈ ਲੈ ਸਿਕਿਉਰਟੀਆਂ ਲੈਣੀਆਂ ਜਾਂ ਝੋਲੀ ਚੁੱਕ, ਝੋਲੀ ਚੁੱਕ ਬਣਨਾ ਬਣ modi ਕਿਆਂ ਦਾ ਕੇਸ ਦਾ, ਪਰ ਪੰਥ ਆਪਣੇ ਆਪ ਨੂੰ ਪੰਥ ਨਾ ਸਮਝ, ਪੰਥ ਕੱਲਾ ਨਹੀਂਗਾ, ਆ ਪੰਥ ਜੋ ਇਕੱਠੇ ਹੋ ਕੇ ਸਾਰੇ ਖੜੋ ਤੇ ਪੰਥ ਲਈ ਖੜਾਂਗੇ ਤਾਂ ਪੰਥ ਕੇ ਮੰਨੇ ਜਾਵਾਂਗੇ। ਦੂਜਿਆਂ ਦੀਆਂ ਚੱਪਲਾਂ ਝਾੜਨ ਨਾਲ ਅਸੀਂ ਪੰਥਕ ਨਹੀਂ ਰਹਿੰਦੇ। ਠੀਕ ਆ, ਉਹ ਜਿਹੜੀ ਜਗ੍ਹਾ ਆ ਉਹ ਤਾਂ ਲਈ ਵੀ ਇਸੇ ਇਹ ਕਹਿ ਗਿਆ ਵੀ ਇੱਥੇ ਜੇ ਨਿਹੰਗ ਸਿੰਘਾਂ ਨਿਸ਼ਾਨ ਗੱਡਿਆ ਸੀ, ਉਹਨੇ ਕਿਹਾ ਸੀ ਉਹ ਉੱਥੇ ਵੀ ਕੋਰਟ 'ਚ ਵੀ ਇਹ ਕੁਛ ਕਿਹਾ, ਤੇ ਕੀ ਉੱਥੇ ਨਿਹੰਗ ਸਿੰਘਾਂ ਦਾ ਉਹਨੇ ਕੋਈ ਬੁੰਗਾ ਬਣਾਇਆ? ਉੱਥੇ ਨਿਹੰਗ ਸਿੰਘਾਂ ਦਾ ਕੁਛ ਉਹਨੇ ਉਸਾਰਿਆ? ਉਹ ਵੀ ਸਿਆਸਤ ਹੀ ਆ। ਸਨਾਤਨੀ ਭਰਾਵਾਂ ਨੂੰ ਵੀ ਸੋਚਣਾ ਚਾਹੀਦਾ। ਇਹ ਮੰਦਰ, ਇਹ ਜਾਂ ਮਸੀਤਾਂ ਰੱਬ ਦੇ ਘਰੇ ਹੀ ਸੀ। ਚਲੋ ਉਹਨੇ ਮਸਜਿਦ ਬਣਾਈ, ਤੁਸੀਂ ਤੋੜ ਕੇ ਮੰਦਰ ਬਣਾ ਲਿਆ, ਪਰ ਕਿਸੇ ਦਾ ਮੂੰਹ ਤਾਂ ਨਾ ਚੜਾਓ। ਤੇ ਆ ਜਿਹੜਾ ਆ ਸਾਡੇ ਵਾਲੇ ਲੌਂਗ ਲੈਣਾ, ਇਹਨਾਂ ਨੂੰ ਬਹੁਤਾ ਹੀ ਚਾਅ ਚੜ ਗਿਆ ਸਨਾਤਨੀ ਬਣਨ ਦਾ। ਇਹਨਾਂ ਨੂੰ ਕਹੋ ਵੀ ਗੁਰੂ ਕੇ ਸਿੰਘ ਹੀ ਬਣ ਜਾਓ, ਹਜੇ ਤਾਂ ਉਹੀ ਨਹੀਂ ਬਣੇ ਆਪਾਂ, ਉਹੀ ਬਣ ਜਾਈਏ। ਕਿ ਸਾਡੇ ਕੋਲ ਉਹ ਕਰੈਤ ਤਾਂ ਨਹੀਂ ਕੋਈ ਕੀਤੀ? ਚੌਂ ਕਰੈਤਾਂ ਚੋਂ ਜੇ ਕੀਤੀ ਆ ਨਾ, ਪੇਸ਼ ਹੋ ਜਾ ਕੇ ਉੱਥੇ, ਐਵੇਂ ਨਾ ਸਿਰ ਅੜਾਉਂਦਾ ਫਿਰ ਕੋਈ ਲਾਹੁਣ ਲੱਗਾ ਵੀ ਮਿੰਟ ਲਾਊ ਫਿਰ।
ਸੋ ਇਹ ਸਨ Tarsem Singh Moranwali, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਆ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਬਾਬਾ ਰਸੂਲਪੁਰ ਹੁਣਾਂ ਨੂੰ ਜਵਾਬ ਦਿੱਤਾ ਹੈ ਕਿ ਜੇਕਰ ਪੰਥ ਨਾਲ ਆਡੇ ਲਾਉਂਗੇ ਤਾਂ ਪੰਥ ਆਪਣੇ ਹਿਸਾਬ ਦੇ ਨਾਲ ਕਾਰਵਾਈ ਕਰ ਦਿੰਦਾ ਹੁੰਦਾ ਹੈ।